ਸਾਡੇ ਧਰਮ ਦਾ ਇੱਕ ਹਿੱਸਾ ਹੈ, ਰਾਮਚੰਦਰ ਵੀ ਸਾਡੇ ਧਰਮ ਦਾ ਹਿੱਸਾ ਹੈ। ਅਤੇ ਜੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦੇਖ ਲਈਏ ਤਾਂ ਤਿੰਨ ਹਜ਼ਾਰ ਤੋਂ ਵੱਧ ਵਾਰੀ ਰਾਮ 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 ਅਤੇ ਰਾਮ ਦੇ ਭਜਨ ਵੀ ਆਉਂਦੇ। ਔਰ ਜੋਗੀ ਨੇ ਇਹੋ ਜਿਹਾ ਵਧੀਆ ਅਰੇਂਜਮੈਂਟ ਕੀਤਾ ਸੀ ਵੀ ਚਿੜੀ ਨਹੀਂ ਫੜਕਣ ਦਿੱਤੀ ਉੱਥੇ। ਅੱਗੋਂ ਨਾਅਰੇ ਵੱਜਦੇ ਸੀ, ਵਾਹਿਗੁਰੂ ਜੀ ਕਾ ਖਾਲਸਾ ਅਤੇ ਵਾਹਿਗੁਰੂ ਜੀ ਕੀ ਫਤਿਹ।
Sukhi Brar ਤਾਂ ਇਲੈਕਸ਼ਨ 'ਚ ਆਉਣ ਦੀ ਤਿਆਰੀ।
ਮੋਦੀ ਸਾਹਿਬ ਨੇ ਰਾਮ ਮੰਦਿਰ ਬਣਾਤਾ ਤਾਂ ਮਾੜਾ ਵੀ ਕੀ ਕਰਤਾ, ਵਧੀਆ ਕੀਤਾ। ਜੇ ਕੋਈ ਮੋਦੀ ਚੰਗਾ ਕੰਮ ਕਰੂਗਾ, ਭਾਵੇਂ ਮੇਰਾ ਵੀਰ ਭਗਵੰਤ ਮਾਨ ਚੰਗਾ ਕੰਮ ਕਰੂਗਾ, ਭਾਵੇਂ ਕੋਈ ਵੀ ਕਰੂਗਾ, ਮੈਂ ਹਰ ਇੱਕ ਉਸ ਚੰਗੇ ਇਨਸਾਨ ਦੇ ਨਾਲ।
ਅਯੋਧਿਆ ਤੁਸੀਂ ਵੀ ਅ, ਤੁਹਾਨੂੰ ਨਿਮੰਤਰਣ ਆਇਆ, ਤੁਸੀਂ ਉੱਥੇ ਗਏ, ਤਾਂ ਉਸ ਤੋਂ ਬਾਅਦ ਤੁਸੀਂ ਹੁਣ ਰਾਮ ਦੇ ਨਾਂ ਦਾ ਜਿਹੜਾ ਭਜਨ ਗਾਇਆ, ਜਿਹੜਾ ਕਿ ਅੱਜ YouTube ਉੱਪਰ ਬਹੁਤ ਹੀ ਪ੍ਰਫੁੱਲਿਤ ਹੋ ਰਿਹਾ ਹੈ।
ਬਿਲਕੁਲ ਜੀ, ਮੈਂ ਅਯੋਧਿਆ ਮੰਦਿਰ ਗਈ ਸੀ ਤਾਂ ਮੈਨੂੰ ਮੇਰੀ ਖੁਸ਼ਕਿਸਮਤੀ ਹੈ ਕਿ ਪੰਜਾਬ 'ਚੋਂ ਇਕੱਲੀ ਇੱਕ ਮੈਂ ਔਰਤ ਸੀ ਜਿਹਨੂੰ ਇਨਵੀਟੇਸ਼ਨ ਆਇਆ, ਪੰਜਾਬੀ ਸੱਭਿਆਚਾਰ ਕਰਕੇ, ਪੰਜਾਬੀ ਵਿਰਸੇ ਕਰਕੇ, ਕਿਉਂਕਿ ਵਿਰਸੇ ਦਾ ਅਤੇ ਧਰਮ ਦਾ ਵੀ ਆਪਸ ਦੇ ਬਹੁਤ ਬਹੁਤ ਜ਼ਿਆਦਾ ਸੰਬੰਧ ਹੈ, ਕਿਉਂਕਿ ਰਮਾਇਣ ਵੀ ਸਾਡੇ ਸਾਡੇ ਧਰਮ ਦਾ ਇੱਕ ਹਿੱਸਾ ਹੈ, ਰਾਮਚੰਦਰ ਵੀ ਸਾਡੇ ਧਰਮ ਦਾ ਹਿੱਸਾ ਹੈ। ਅਤੇ ਜੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦੇਖ ਲਈਏ ਤਾਂ ਤਿੰਨ ਹਜ਼ਾਰ ਤੋਂ ਵੱਧ ਵਾਰੀ ਰਾਮ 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 ਅਤੇ ਰਾਮ ਦੇ ਭਜਨ ਵੀ ਆਉਂਦੇ ਆ। ਸੋ ਅਸੀਂ ਸ਼ੁਰੂ ਤੋਂ ਹੀ ਸਾਰੇ ਧਰਮਾਂ ਦਾ ਮੈਂ ਤਾਂ ਸਤਿਕਾਰ ਕਰਦੀ ਹਾਂ, ਸਾਡੇ ਵੱਡੇ ਵਡੇਰੇ ਵੀ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਰਹੇ ਨੇ। ਸੋ ਮੈਂ ਬੜੀ ਖੁਸ਼ੀ ਨਾਲ ਉੱਥੇ ਗਈ, ਅਯੋਧਿਆ ਗਈ, ਅਤੇ ਜੋ ਕੁਛ ਮੈਂ ਉੱਥੇ ਮਹਿਸੂਸ ਕੀਤਾ, ਜੋ ਮੈਂ ਲੀਲਾ ਵੇਖੀ, ਰੋਕਾਂ ਲੋਕਾਂ ਦੀਆਂ ਮੈਂ ਭਾਵਨਾਵਾਂ ਦੇਖੀਆਂ, ਭਾਵਨਾਵਾਂ 'ਚ ਡੁੱਬੇ ਦੇਖੇ, ਤਾਂ ਮੈਂ ਆ ਕੇ ਮੇਰਾ ਦਿਲ ਕੀਤਾ ਵੀ ਮੈਂ ਵੀ ਰਾਮ ਦਾ ਭਜਨ ਗਾਵਾਂ। ਸੋ ਮੈਂ ਖੁਦ ਹੀ ਲਿਰਿਕਸ ਲਿਖੇ ਅਤੇ ਬਹੁਤ ਹੀ ਵਧੀਆ, ਮੈਂ ਬੜੇ ਪਿਆਰ ਨਾਲ ਗਾਇਆ, ਮੈਂ ਦਿਲੋਂ ਗਾਇਆ ਰਾਮ ਦਾ ਭਜਨ।
ਜੀ।
ਔਰ ਤੁਸੀਂ ਦੇਖ ਹੀ ਰਹੇ ਹੋ ਕਿ YouTube 'ਤੇ ਕੱਲ੍ਹ ਹੀ ਰਾਤ ਹੀ ਰਿਲੀਜ਼ ਹੋਇਆ। ਅਤੇ
ਤੁਸੀਂ ਪੰਜਾਬੀ ਲੋਕ ਅ, ਕਲਾਕਾਰ ਉੱਥੇ ਬਣ ਕੇ ਗਏ ਤੁਸੀਂ ਉੱਥੇ, ਮਤਲਬ ਕੀ ਹੈ ਅਜਿਹਾ ਮਹਿਸੂਸ ਹੋਇਆ ਉੱਥੇ? ਫੁੱਲ ਪੂਰੀ ਇੱਜ਼ਤ ਹਰ ਧਰਮ ਨੂੰ ਮਿਲੀ ਜੋ ਤੇ ਤੁਸੀਂ ਆਪਾਂ ਮਹਿਸੂਸ ਕਰਦੇ ਹਾਂ ਇੱਕ ਪੰਜਾਬ ਹੋਣ ਨਾਤੇ। ਅਸੀਂ ਜਿਵੇਂ ਧਰਮਾਂ ਦੀ ਗੱਲ ਕਰੀਏ, ਧਰਮਾਂ ਦੇ ਵਿੱਚ ਅਸੀਂ ਸੋਚਦੇ ਹਾਂ, ਕਈ ਲੋਕ ਸੋਚਦੇ ਨੇ, ਚਲੋ ਅਸੀਂ ਨਹੀਂ ਸੋਚਦੇ ਤਾਂ।
ਨਹੀਂ, ਬਿਲਕੁਲ ਉੱਥੇ ਕੋਈ ਫਰਕ ਨਹੀਂ ਸੀ, ਕੋਈ ਹਿੰਦੂ ਹੈ, ਕੋਈ ਮੁਸਲਮਾਨ ਹੈ ਜਾਂ ਕੋਈ ਸਿੱਖ ਹੈ। ਬਲਕਿ ਜਦੋਂ ਮੈਂ ਗਈ ਆਪਣੇ ਕਲਚਰਲ ਪਹਿਰਾਵੇ ਦੇ ਵਿੱਚ, ਮੈਨੂੰ ਦੇਖ ਕੇ ਇੱਕ ਰੈਸਟੋਰੈਂਟ 'ਚ ਅਸੀਂ ਬਾਹਰ ਰੁਕੇ ਸੀ ਅਯੋਧਿਆ ਐਂਟਰ ਕਰਨ ਤੋਂ ਪਹਿਲਾਂ, ਚਾਰ ਪੰਜ ਸਟੇਟਾਂ ਦੇ ਮੁੱਖ ਮੰਤਰੀ ਆਪਦੀ ਟ੍ਰਡੀਸ਼ਨਲ ਡਰੈਸ ਪਾ ਕੇ ਆ ਗਏ। ਮੇਰੀ ਡਰੈਸ ਦੇਖ ਕੇ, ਪੰਜਾਬ ਦੀ ਡਰੈਸ ਤੋਂ ਇੰਨੇ ਇੰਪ੍ਰੈਸ ਹੋਏ, ਕਹਿੰਦੇ ਆਪ ਕਿਤਨੇ ਅੱਛੇ ਲੱਗਤੇ ਹੋ। ਉਹ ਵੀ ਫਿਰ ਆਪਣੀਆਂ ਧੋਤੀਆਂ ਟੋਪੀਆਂ ਲਾ ਕੇ ਆਪਦੇ ਆਪਦੇ ਸਟੇਟ ਦੀਆਂ। Then ਫਿਰ ਅਸੀਂ ਇਕੱਠੇ ਗਏ। ਉੱਥੇ ਕੁਛ ਨਹੀਂ ਸੀ ਪਤਾ ਲੱਗਦਾ ਵੀ ਇਹ ਆਈ ਏ ਐਸ ਅਫਸਰ ਹੈ ਕਿ ਇਹ ਸੀ ਐਮ ਹੈ ਕਿ ਇਹ ਐਮ ਪੀ ਹੈ, ਇਹ ਹੇਮਾ ਮਾਲਿਨੀ ਹੈ, ਇਹ ਅਮਿਤਾਭ ਬੱਚਨ ਹੈ। ਅਸੀਂ ਇਕੱਠੇ ਇੱਕ ਇੱਕ ਬਲੋਕ 'ਚ ਬੈਠੇ ਸੀ। ਅਨੁਪਮ ਖੇਰ, ਫਿਰ ਆਹ ਜਿਹੜੀ ਆ ਇੱਥੋਂ ਵਾਲੀ ਹੈਗੀ ਹੈ, ਕੀ ਨਾਂ ਉਹਦਾ, ਜਿਹੜੀ ਇਲੈਕਸ਼ਨ ਲੜੂਗੀ, ਕੀ ਉਹ ਜਿਹੜਾ ਕਿਸਾਨ ਮੋਰਚੇ 'ਚ ਬੋਲਦੀ ਸੀ, ਹਾਂ ਰਣੌਤ ਕੰਗਣਾ ਹੋ ਗਈ, ਫਿਰ ਸੋਨੂੰ ਨਿਗਮ, ਫਿਰ ਆਪਣਾ ਵਿਵੇਕ ਓਬਰਾਏ, ਅਸੀਂ ਇਕੱਠੇ ਸੀ।
ਅਬ ਕੰਗਨਾ।
ਪਰ ਉੱਥੇ ਕਿਸੇ ਦਾ ਧਿਆਨ ਇੱਕ ਦੂਜੇ 'ਚ ਨਹੀਂ, ਸਭ ਦਾ ਲੱਗਿਆ ਹੋਇਆ ਸੀਗਾ ਮੰਦਰ ਦੇ ਨਜ਼ਾਰਾ ਦੇਖਣ 'ਚ। ਇੱਕ ਇਹੋ ਜਿਹਾ ਨਜ਼ਾਰਾ, ਅਜਬ ਨਜ਼ਾਰਾ, ਇੱਕ ਅਜੂਬਾ ਹੀ ਲੱਗਦਾ ਕਿ ਪੂਰਾ, ਮਤਲਬ ਮੈਂ ਤਾਂ ਬਹੁਤ ਇੰਪ੍ਰੈਸ ਹੋਈ ਜਾ ਕੇ ਰਾਮ ਮੰਦਰ।
ਧਰਮਾਂ ਦੇ ਵਿੱਚ ਵਿਸ਼ਵਾਸ ਰੱਖਦੇ ਹੋ? ਜਿਹੜੇ ਧਰਮਾਂ ਨੂੰ ਲੈ ਕੇ ਲੋਕ ਸੋਚਦੇ ਨੇ ਅਸੀਂ ਫਲਾਣੇ ਧਰਮ ਤੋਂ ਹੈਗੇ ਹਾਂ, ਕੋਈ ਇਹ ਹੈਗਾ ਸ਼ਬਦ ਜਿਵੇਂ ਆਪਾਂ ਧਰਮ?
ਦੇਖੋ, ਇਨਸਾਨ ਦੀ ਜਿਹੜੀ ਜਾਤ ਹੈ, ਜਿਹੜਾ ਧਰਮ ਹੈ, ਉਹ ਇਨਸਾਨੀਅਤ ਹੋਣਾ ਚਾਹੀਦਾ। ਡੈਸਟੀਨੇਸ਼ਨ ਇੱਕੋ ਹੀ, ਮੰਜ਼ਿਲ ਇੱਕੋ ਹੀ ਹੈ, ਰਸਤੇ ਅਲੱਗ-ਅਲੱਗ ਹੈ। ਕੋਈ ਗੁਰਦੁਆਰੇ ਦੇ ਥਰੂ ਜਾਂਦਾ ਹੈ, ਕੋਈ ਮੰਦਰ, ਕੋਈ ਮਸਜਿਦ, ਕੋਈ ਮਸੀਤ। And God is one, power is one. ਉਹਨੂੰ ਜਾਣ ਦੇ ਤਰੀਕੇ ਅਲੱਗ-ਅਲੱਗ ਹੈ। ਬਾਕੀ ਜੋ ਇਹ ਵੰਡੀਆਂ ਪਾਈਆਂ ਰਾਜਨੀਤਿਕ ਲੋਕਾਂ ਨੇ ਪਾਈਆਂ, ਆਪਣੇ ਆਪਾਂ ਤਾਂ ਕਦੇ ਸੋਚਿਆ ਹੀ ਨਹੀਂ ਵੀ ਸਿੱਖ ਜਾਂ ਪਿੰਡਾਂ ਦੇ ਵਿੱਚ ਸਾਨੂੰ ਤਾਂ ਪਤਾ ਹੀ ਨਹੀਂ ਵੀ ਹਿੰਦੂ ਆ, ਕਦੇ ਕਿਸੇ ਨੇ ਦੱਸਿਆ ਹੀ ਨਹੀਂ ਸੀਗਾ ਵੀ ਅਸੀਂ ਤਾਂ ਕੋਈ ਬਾਬਾ, ਕੋਈ ਚਾਚਾ, ਕੋਈ ਤਾਇਆ, that's it.
Punjab ਦੀ ਜੱਟੀ ਪੰਜਾਬੀ ਕਲਚਰ ਨੂੰ ਗਾਉਣ ਵਾਲੀ, ਜਿਨ੍ਹਾਂ ਨੂੰ ਕਈ ਅ, ਪੁਰਸਕਾਰ ਵੀ ਮਿਲੇ, ਉਸ ਦੇ ਦਿਲ 'ਚ ਕਿਵੇਂ ਆਇਆ ਵੀ ਹੁਣ ਭਜਨ ਗਾਉਣਾ ਹੈ? ਤਾਂ ਇਹ ਵੀ ਇੱਕ ਇੱਕ ਦਿਲ 'ਚ ਹੁੰਦਾ ਕਿ ਭਜਨ ਵਾਲੇ ਹੀ ਹੁਣ ਇੱਕ ਦੂਜੇ ਨੂੰ ਲੈ ਕੇ ਜਾਣਾ।
ਬਿਲਕੁਲ, ਮੈਂ ਕਦੇ ਸੋਚਿਆ ਵੀ ਨਹੀਂ ਸੀ, ਪਰ ਸੱਚੀ ਕਹਿੰਦੀ ਹਾਂ, ਮੈਂ ਦਿਲੋਂ ਕਹਿੰਦੀ ਹਾਂ ਵੀ ਮੈਂ ਇੰਨੀ ਇੰਪ੍ਰੈਸ ਹੋਈ। ਪਹਿਲੀ ਗੱਲ ਤਾਂ ਉੱਥੇ ਜੋਗੀ ਦੀ ਐਡਮਿਨਿਸਟ੍ਰੇਸ਼ਨ ਦੇਖ ਕੇ, ਕਿਉਂਕਿ ਮੈਂ ਵੀ ਇੱਕ ਜਨਰਲ ਦੀ ਦੋਹਤੀ ਹਾਂ, ਮੈਂ ਪੂਰੀ ਪੰਕਚੁਅਲ ਹਾਂ ਟਾਈਮ ਦੀ, ਔਰ ਜੋਗੀ ਨੇ ਇਹੋ ਜਿਹਾ ਵਧੀਆ ਅਰੇਂਜਮੈਂਟ ਕੀਤਾ ਸੀ ਵੀ ਚਿੜੀ ਨਹੀਂ ਫੜਕਣ ਦਿੱਤੀ ਉੱਥੇ। ਉਹ ਮਾਹੌਲ ਇਹੋ ਜਿਹਾ ਸ਼ਾਂਤੀ ਵਾਲਾ ਬਣਾ ਕੇ ਰੱਖਿਆ ਸੀ ਨਾ ਵੀ ਜਿਹੜਾ ਹੋਣਾ ਚਾਹੀਦਾ ਸੀ, ਕਿਉਂਕਿ ਜੇ ਤੁਸੀਂ ਅੱਠ ਹਜ਼ਾਰ ਲੋਕ ਇੰਡੀਆ 'ਚੋਂ ਬੁਲਾਏ ਹੋ ਤਾਂ ਪ੍ਰੋਪਰ ਮਾਣ ਇੱਜ਼ਤ ਉਹਨਾਂ ਨੂੰ ਹੀ ਮਿਲਣਾ ਚਾਹੀਦਾ। ਮੈਂ ਕਹਿੰਦੀ ਸੀ ਜੈ ਸ਼੍ਰੀ ਰਾਮ, ਅੱਗੋਂ ਨਾਅਰੇ ਵੱਜਦੇ ਸੀ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਫਿਰ ਇਦੋਂ ਵੱਡਾ ਕੀ ਹੋ ਸਕਦਾ?
ਇਲੈਕਸ਼ਨ ਦਾ ਦੋ ਜਿਹੜਾ ਦੋ ਹਜ਼ਾਰ ਚੌਵੀ ਦੇ ਉੱਪਰ ਸਾਰੀਆਂ ਪਾਰਟੀਆਂ ਧਿਆਨ ਹੈਗਾ, ਕਿਤੇ Sukhi Brar ਭਜਨ ਗਾ ਕੇ ਅੱਜ ਕੱਲ੍ਹ ਸਮਾਜ ਸੇਵੀਆਂ ਤੇ ਕਲਾਕਾਰਾਂ ਦੇ ਉੱਪਰ ਲਗਾਤਾਰ ਜਿਹੜੀ ਹੁਣ ਜਿਹੜਾ ਅਸੀਂ ਚੰਡੀਗੜ੍ਹ ਦੀ ਗੱਲ ਕਰੀ ਜਾਂ ਹੋਰ ਸੀਟਾਂ ਦੀ ਗੱਲ ਕਰੀ, ਕਲਾਕਾਰ ਜਾਂ ਸਮਾਜ ਸੇਵੀ ਖੜ੍ਹੇ ਹੋਣ ਦੀ ਗੱਲਾਂ ਚਰਚਾ 'ਚ ਹੈਗੀਆਂ ਨੇ, ਕਿਤੇ Sukhi Brar ਤਾਂ ਇਲੈਕਸ਼ਨ 'ਚ ਆਉਣ ਦੀ ਤਿਆਰੀ ਹੈਗੀ?
ਨਹੀਂ ਨਹੀਂ ਨਹੀਂ, ਸੱਚੀ ਗੱਲ ਹੈ, ਮੇਰਾ ਕਦੇ ਵੀ ਜ਼ਿੰਦਗੀ 'ਚ ਇਹੋ ਜਿਹਾ ਪਰਪਸ ਨਹੀਂ ਹੋਇਆ। ਤੁਹਾਨੂੰ ਪਤਾ ਹੀ ਹੈ, ਜਦੋਂ ਮੈਂ ਰਾਮ ਮੰਦਿਰ ਗਈ ਸੀ ਮੈਨੂੰ ਨਹੀਂ ਸੀ ਪਤਾ ਵੀ ਲੋਕ ਇੰਨਾ ਸਨਮਾਨ ਕਰਨਗੇ, ਵੀਡੀਓ ਇੰਨੀ ਵਾਇਰਲ ਹੋ ਗਈ। ਮੈਂ ਤਾਂ ਜੰਮੀ ਪੰਜਾਬ ਲਈ, ਪੰਜਾਬੀ ਮਾਂ ਬੋਲੀ ਲਈ, ਪੰਜਾਬੀ ਵਿਰਸੇ ਲਈ ਅਤੇ ਪੰਜਾਬੀਅਤ ਲਈ, ਅਤੇ ਸਾਰੇ ਧਰਮਾਂ ਦਾ ਮੈਂ ਸਤਿਕਾਰ ਕਰਦੀ ਹਾਂ।